ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ channel YouTube Gurpreet Family Vlog ਤੇ ਸਵਾਗਤ ਆ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਅਸੀਂ ਜਾ ਰਹੇ ਸੀਗੇ ਪਿੰਡ ਤੇ ਸਵੇਰ ਦਾ ਟਾਈਮ ਸੀ, ਅੱਜ ਮੱਸਿਆ ਦਾ ਦਿਨ ਆ ਤੇ ਅਸੀਂ ਜਾ ਰਹੇ ਸੀਗੇ ਮੱਥਾ ਟੇਕਣ ਪਿੰਡ। ਤੇ ਸਵੇਰ ਦਾ ਟਾਈਮ ਸੀ, ਬਹੁਤ ਜ਼ਿਆਦਾ ਠੰਡ ਹੋਈ ਪਈ ਸੀਗੀ। ਤੇ ਮੈਂ ਉੱਠੀ ਸੀਗੀ ਪੰਜ ਵਜੇ ਤੇ ਪੰਜ ਵਜੇ ਤੋਂ ਬਾਅਦ ਅਸੀਂ ਨਹਾਤੇ, ਚਾਹ ਪਾਣੀ ਪੀਤਾ। ਇੱਕ ਘੰਟਾ ਸਾਨੂੰ ਲੱਗ ਗਿਆ ਸੀਗਾ। ਘੰਟੇ ਦੇ ਵਿੱਚ ਅਸੀਂ ਤਿਆਰ ਹੋਏ ਤੇ ਛੇ ਦਾ ਟਾਈਮ ਹੋ ਗਿਆ ਸੀ। ਛੇ ਵਜੇ ਅਸੀਂ ਪਿੰਡ ਨੂੰ ਚੱਲ ਪਏ ਸੀਗੇ ਮੱਥਾ ਟੇਕਣ। ਤੇ ਵੈਸੇ ਅਸੀਂ ਹਰ ਮੱਸਿਆ ਤੇ ਹੀ ਜਾਂਦੇ ਹੁੰਦੇ ਹੈਗੇ। ਤੇ ਇਹ ਹੈ ਆ ਗਿਆ ਪੈਲਸ। ਰਸ਼ਮੀਨ ਦੇ ਸਕੂਲ ਦਾ ਪ੍ਰੋਗਰਾਮ ਵੀ ਸੀਗਾ ਇੱਥੇ ਇਸ ਪੈਲਸ 'ਚ। ਅਸੀਂ ਆ ਗਏ ਹੁਣ ਰਸਤੇ 'ਚ। ਬਾਹਰ ਤਾਂ ਬਾਹਲੀ ਜ਼ਿਆਦਾ ਠੰਡ ਸੀ, ਹਜੇ ਘਰੇ ਫਿਰਦਿਆਂ ਨੂੰ ਓਨੀ ਨਹੀਂ ਲੱਗਦੀ ਗੀ ਠੰਡ, ਤੇ ਕੋਰਾ ਜੰਮਿਆ ਵਿਆ ਸੀਗਾ ਖੇਤਾਂ 'ਚ ਤਾਂ, ਤੇ ਥੋੜ੍ਹੀ ਥੋੜ੍ਹੀ ਧੁੰਦ ਜਿਹੀ ਵੀ ਸੀਗੀ। ਰਸ਼ਮੀਨ ਘਰ ਹੀ ਸੀ, ਸੁੱਤਾ ਸੀ। ਸੰਡੇ ਦਾ ਦਿਨ ਆ, ਰਸ਼ਮੀਨ ਨੂੰ ਨਹੀਂ ਉਠਾਇਆ ਗਾ, ਅਸੀਂ ਆਖਿਆ ਚਲੋ ਸੁੱਤਾ ਰਹਿਣ ਦਿਓ। ਹੁਣ ਆ ਗਏ ਸੀ ਅਸੀਂ ਫੈਕਟਰੀ ਕੋਲ। ਆਹ ਸਾਗ ਹੋਇਆ ਪਿਆ ਖੇਤਾਂ 'ਚ ਬਹੁਤ ਵਧੀਆ। ਕਣਕਾਂ ਬੀਜ ਰੱਖੀਆਂ, ਕਣਕਾਂ ਤਾਂ ਹਜੇ ਛੋਟੀਆਂ ਛੋਟੀਆਂ ਹੀ ਹੈਗੀਆਂ, ਇੰਨੀਆਂ ਜ਼ਿਆਦਾ ਨਹੀਂ ਹੋਈਆਂ, ਕਿਉਂ ਠੰਡ ਇੰਨੀ ਪੈਂਦੀ ਵੀ ਨਹੀਂ ਗੀ ਜਿੰਨੀ ਕਣਕ ਨੂੰ ਚਾਹੀਦੀ ਹੈ, ਸਰ੍ਹੋਂ ਨੂੰ ਚਾਹੀਦੀ ਹੈ। ਹੁਣ ਆ ਗਏ ਸੀ ਅਸੀਂ ਪਿੰਡ ਦੇ ਵਿੱਚ ਗੁਰੂ ਘਰ। ਗੱਡੀ ਦੇ ਵਿੱਚ ਬੈਠਿਆਂ ਨੇ ਮੱਥਾ ਟੇਕ ਲਿਆ ਸੀਗਾ। ਇੱਧਰ ਦੂਸਰੀ ਰੋਡ ਨੂੰ ਮੋੜ ਲਈ ਸੀਗੀ ਗੱਡੀ। ਹੁਣ ਆ ਗਏ ਸੀ ਕੱਚੇ ਰਸਤੇ ਤੇ, ਇੱਥੇ ਹੌਲੀ ਹੌਲੀ ਗੱਡੀ ਚੱਲਦੀ ਹੈਗੀ। ਸਵੇਰ ਸਵੇਰ ਦਾ ਟਾਈਮ ਸੀਗਾ। ਮੱਥਾ ਅਸੀਂ ਹੁਣ ਟੇਕ ਲਿਆ ਸੀਗਾ ਤੇ ਮੈਂ ਆਖਿਆ ਚਲੋ ਥੋੜ੍ਹੀ ਜਿਹੀ ਖੇਤਾਂ ਦਾ ਵੀ ਬਲੌਗ ਬਣਾਉਣੇ ਹੈਗੇ। ਮੇਰਾ ਮੂੰਹ ਹੋਇਆ ਪਿਆ ਲਾਲ ਠੰਡ ਨਾਲ, ਠੰਡ ਬਹੁਤ ਜ਼ਿਆਦਾ ਹੋਈ ਪਈ ਸੀ ਤੇ ਬੂਟ ਨਹੀਂ ਪਾ ਕੇ ਆਏ ਸੀ ਅਸੀਂ, ਉੱਧਰੋਂ ਪੈਰ ਭਿੱਜ ਗਏ। ਖੇਤ ਦੇ ਵਿੱਚ ਪਾਣੀ ਲੱਗਿਆ ਸੀ ਤੇ ਇੱਕ ਧੁੰਦ ਦਾ ਸੀਗਾ, ਕੋਰਾ ਜਿਹਾ ਜੰਮਿਆ ਵਿਆ, ਤੇ ਉਹਦੇ ਨਾਲ ਸਾਡੇ ਪੈਰ ਭਿੱਜ ਗਏ ਤੇ ਪੂਰੇ ਠੰਡੇ ਹੋ ਗਏ ਸੀਗੇ। ਬਹੁਤ ਠੰਡ ਲੱਗ ਰਹੀ ਸੀ, ਸਵੇਰ ਸਵੇਰ ਦਾ ਟਾਈਮ ਸੀਗਾ। ਬੂਟ ਅਸੀਂ ਪਾ ਕੇ ਨਹੀਂ ਆਏ ਸਾਂ, ਸ਼ਾਲ ਵੀ ਲਿਆ ਮੇਰੇ ਤੇ, ਤਾਂ ਵੀ ਇੰਨੀ ਜ਼ਿਆਦਾ ਠੰਡ।
ਮੇਰਾ ਤਾਂ ਕੋਈ ਹਾਲ ਨਹੀਂ ਸੀ, ਇੰਨੀ ਠੰਡ ਲੱਗ ਰਹੀ ਸੀ ਮੈਨੂੰ। ਹੁਣ ਆ ਗਏ ਸੀ ਅਸੀਂ ਸੰਗਰੀਏ। ਰਸਤੇ 'ਚ ਸਾਨੂੰ ਕੋਈ ਵੀ ਨਹੀਂ ਮਿਲਿਆ, ਕਿਉਂ ਸਵੇਰ ਦਾ ਟਾਈਮ ਸੀ, ਸੰਡੇ ਦਾ ਦਿਨ ਸੀ। ਨਹੀਂ ਤਾਂ ਫਿਰ ਸਕੂਲਾਂ ਨੂੰ ਜਾਂਦੀਆਂ ਵੈਨਾਂ, ਕੰਮਾਂ ਧੰਦਿਆਂ ਵਾਲੇ, ਡਿਊਟੀਆਂ ਵਾਲੇ ਜਾਂਦੇ ਆ ਸਵੇਰੇ ਸਵੇਰੇ। ਅੱਜ ਕੋਈ ਵੀ ਨਹੀਂ ਮਿਲਿਆ ਸੀ, ਕਿਉਂ ਸੰਡੇ ਦਾ ਦਿਨ ਸੀਗਾ। ਥੋੜ੍ਹਾ ਜਿਹਾ ਸੂਰਜ ਚਮਕਦਾ ਸੀ, ਧੁੱਪ ਨਿਕਲਣੀ ਸ਼ੁਰੂ ਹੋ ਗਈ ਸੀਗੀ ਜਦੋਂ ਅਸੀਂ ਗਏ ਸੀ, ਉਦੋਂ ਨਹੀਂ, ਉਹ ਤਾਂ ਛੇ ਦਾ ਟਾਈਮ ਹੀ ਸੀ ਅਜੇ। ਦੁਕਾਨਾਂ ਸਾਰੀਆਂ ਬੰਦ ਪਈਆਂ। ਇਹ ਮੰਦਰ ਆ। ਹੁਣ ਬਾਜ਼ਾਰ 'ਚ ਆ ਗਏ ਸੀ। ਬਾਜ਼ਾਰ ਸਾਰਾ ਹਜੇ ਬੰਦ ਪਿਆ ਗਾ, ਦੁਕਾਨਾਂ ਕੋਈ ਨਹੀਂ ਖੁੱਲ੍ਹੀਆਂ, ਥੋੜ੍ਹੇ ਬਹੁਤੇ ਹੋਟਲ ਵਗੈਰਾ ਖੁੱਲ੍ਹੇ ਹੈਗੇ ਸਵੇਰੇ ਸਵੇਰੇ। ਸੰਡੇ ਨੂੰ ਤਾਂ ਵੈਸੇ ਵੀ ਬਾਜ਼ਾਰ ਬੰਦ ਹੀ ਹੁੰਦਾ ਗਾ। ਸੂਰਜ ਤਾਂ ਵਾਹਵਾ ਹੀ ਚਮਕਣ ਲੱਗ ਪਿਆ ਇੱਥੇ ਜੇ ਆ ਕੇ ਤਾਂ। ਹਵਾ ਵੀ ਚੱਲ ਰਹੀ ਸੀਗੀ, ਹਵਾ ਚੱਲ ਰਹੀ ਹੈ, ਐਂ ਲੱਗਦਾ ਜਿਵੇਂ ਹੁਣ ਬਸ ਇੱਕ ਦੋ ਦਿਨਾਂ ਦੇ ਵਿੱਚ ਠੰਡ ਜ਼ਿਆਦਾ ਆ ਜਾਣੀ ਹੈਗੀ, ਕਿਉਂ ਹਵਾ ਵੀ ਜ਼ਿਆਦਾ ਸੀ, ਕੋਰਾ ਵੀ ਜੰਮਿਆ ਹੋਇਆ ਸੀਗਾ। ਵੈਸੇ ਦੇਖਣ ਨੂੰ ਐਂ ਲੱਗਦਾ ਨਹੀਂ ਸੀ ਵੀ ਠੰਡ ਹੈ ਤੇ ਪਰ ਖੇਤ 'ਚ ਜਾਏ ਤਾਂ ਪਤਾ ਲੱਗਦਾ ਵੀ ਠੰਡ ਤਾਂ ਬਹੁਤ ਜ਼ਿਆਦਾ ਹੈ। ਆਪਾਂ ਨੂੰ ਘਰੇ ਬੈਠਿਆਂ ਨੂੰ ਇੰਨਾ ਨਹੀਂ ਪਤਾ ਲੱਗਦਾ ਗਾ। ਹੁਣ ਆ ਗਏ ਸੀ ਅਸੀਂ ਪੁਲ ਦੇ ਕੋਲ। ਪੁਲ ਤੋਂ ਪਰਲੇ ਪਾਸੇ ਘਰ ਆ ਆਪਣਾ, ਉੱਧਰ ਜਾਣਾ। ਸਾਨੂੰ ਘੰਟਾ ਡੇਢ ਘੰਟਾ ਲੱਗ ਗਿਆ ਸੀਗਾ ਉੱਥੇ, ਜ਼ਿਆਦਾ ਟਾਈਮ ਲੱਗ ਗਿਆ ਕਿਉਂ ਉੱਥੇ ਪਾਣੀ ਲੱਗਿਆ ਹੋਇਆ ਸੀਗਾ ਖੇਤ ਦੇ ਵਿੱਚ।
ਹਾਂਜੀ, ਹੁਣ ਆ ਗਏ ਸੀ ਅਸੀਂ ਘਰ ਤੇ ਅੱਜ ਅਸੀਂ ਬਣਾਉਣਾ ਗਾ ਸਾਗ। ਤੇ ਹੁਣ ਮੰਮੀ ਚੀਰ ਰਹੀ ਸੀਗੀ ਮੇਥੇ। ਸਾਗ ਤਾਂ ਚੀਰ ਲਿਆ ਤੇ ਮੰਮੀ ਮੇਥੇ ਚੀਰ ਰਹੀ ਹੈ। ਬਾਹਰ ਹੋ ਗਈ ਧੁੱਪ, ਪਹਿਲਾਂ ਸਵੇਰ ਦਾ ਟਾਈਮ ਸੀ, ਹਵਾ ਚੱਲ ਰਹੀ ਹੈ ਅੱਜ ਠੰਡੀ ਠੰਡੀ। ਤੇ ਉੱਠ ਕੇ ਮੰਮੀ ਚੀਰੀ ਜਾਂਦੀ ਹੈ ਮੇਥੇ। ਧੁੱਪ ਬਹੁਤ ਵਧੀਆ ਅੱਜ ਤਾਂ, ਹਵਾ ਵੀ ਹੈ। ਮੇਥੇ ਬਸ ਐਂ ਚੀਰ ਲਾਉਂਗੇ ਮੰਮੀ ਕਿ ਮਸ਼ੀਨ ਤੇ ਹੀ?
ਨਹੀਂ ਭਾਈ ਲੋਕ ਕੱਪੜੇ ਡੁੰਗ ਲਾਉਂਗੀ ਫਿਰ ਫਿਰ ਮਸ਼ੀਨ ਤੇ।
ਹਾਂ, ਸਾਗ ਤਾਂ ਮਸ਼ੀਨ ਤੇ ਚੀਰ ਲਿਆ ਸੀਗਾ ਤੇ ਪਾਲਕ ਵੀ। ਮੇਥੇ ਮੇਥੇ ਮੰਮੀ ਆਂਦੀ ਆ ਡੱਕਰੇ ਜੇ ਵਾਲੇ ਹੁੰਦੇ ਹੈਗੇ।
ਪੱਤੇ ਪੱਤੇ ਤੋੜ ਲੂੰਗੀ ਮੈਂ।
ਕਿੰਨੀ ਹਵਾ ਠੰਡੀ ਚੱਲ ਰਹੀ ਹੈ ਅੱਜ ਤਾਂ, ਐ ਲੱਗਦਾ ਜਿਵੇਂ ਠੰਡ ਪੂਰੀ ਆਊਗੀ। ਕੱਪੜੇ ਧੋਤੇ ਸੀਗੇ, ਸੁੱਕਣੇ ਪਾਏ ਪਏ ਆ। ਇੱਧਰ ਚਾਦਰਾਂ ਵੀ ਧੋਤੀਆਂ ਸੀ ਬੈੱਡ ਦੀਆਂ।
ਪਹਿਲਾਂ ਇੱਥੇ ਚੀਰਿਆ ਸੀ ਸਾਗ ਮਸ਼ੀਨ ਤੇ। ਧਨੀਆ ਹਜੇ ਚੀਰਨਾ ਗਾ, ਧਨੀਆ ਤਾਂ ਬਾਅਦ ਚ ਵੀ ਪੈ ਜਾਊਗਾ। ਦੁੱਧ ਮੈਂ ਗਰਮ ਕਰਤਾ ਸੀਗਾ, ਦੁੱਧ ਅੱਜ ਡੁੱਲ ਗਿਆ ਮੈਥੋਂ, ਉਬਲ ਗਿਆ ਜ਼ਿਆਦਾ ਤੇ ਡੁੱਲ ਗਿਆ। ਹੁਣ ਮੈਂ ਜਾ ਰਹੀ ਹਾਂ ਉੱਪਰ, ਚਾਦਰਾਂ ਦੇਖ ਕੇ ਆਉਣੇ ਆ, ਬੈੱਡਾਂ ਦੀਆਂ ਵੀ ਸੁੱਕ ਗਈਆਂ। ਉਹ ਅੱਜ ਗਰਮ ਚਾਦਰਾਂ ਧੋਤੀਆਂ ਕੱਢੀਆਂ ਸੀਗੀਆਂ, ਉਹ ਧੋਤੀਆਂ ਸੀਗੀਆਂ, ਉਹ ਵਿਛਾਉਣੀਆਂ ਹੈਗੇ। ਵੈਸੇ ਤਾਂ ਧੋਤੀਆਂ ਹੀ ਸੀਗੀਆਂ ਤੇ ਫਿਰ ਫਿਰ ਵੀ ਪੇਟੀ ਚੋਂ ਕੱਢੀਆਂ ਸੀ, ਤਾਂ ਕਰਕੇ ਇੰਝ ਹੋ ਜਾਂਦਾ। ਹਵਾ ਚੱਲ ਰਹੀ ਹੈ ਬਹੁਤ ਜ਼ਿਆਦਾ ਠੰਡੀ, ਇੰਨੀ ਜ਼ਿਆਦਾ ਹਵਾ ਠੰਡੀ ਹੈ ਬਾਹਰ ਤਾਂ। ਵੇਖੋ, ਹਨੇਰੀ ਜੀ ਆ ਰਹੀ ਹੈ, ਠੰਡ ਵੀ ਹੋਈ ਪਈ ਆ ਅੱਜ ਤਾਂ। ਅੱਜ ਲੱਗ ਰਿਹਾ ਠੰਡਾ ਜਿਹਾ ਦਿਨ ਹਵਾ ਨਾਲ। ਬੇਲਗਿਰੀਆਂ ਵਾਹਵਾ ਵੱਡੀਆਂ ਹੋ ਗਈਆਂ। ਇੱਧਰ ਦੇਖੋ, ਬੇਲ ਪੱਤਰ ਦਾ ਪੇੜ ਆ ਇਹ ਸਾਡੇ ਘਰੇ,
ਰੇਂਜ ਹੈ ਨਹੀਂ ਫੋਨ। ਹੈਲੋ, ਕਿਵੇਂ?
ਕਾਫੀ ਵੱਡੀਆਂ ਹੋ ਗਈਆਂ, ਪੱਕਦੀਆਂ ਜਾਂਦੀਆਂ।
ਹੈਲੋ।
ਜੂਨ ਦਾ ਮਹੀਨਾ ਆਊਗਾ ਜਦੋਂ, ਉਦੋਂ ਨੂੰ ਜਮਾਂ ਜੂਸ ਵਾਲੀਆਂ ਹੋ ਜਾਂਦੀਆਂ।
ਚੱਲ ਬਹਿਣਾ ਬੰਦਾ।
ਜੂਸ ਬਣਾਉਣੇ ਹੁੰਦੇ ਆ ਇਹਦਾ। ਚਾਦਰਾਂ ਜਿਹੜੀਆਂ ਸੁੱਕ ਗਈਆਂ, ਇਹਨਾਂ ਨੂੰ ਆਪਾਂ ਲੈ ਜਾਂਦੇ ਹਾਂ ਥੱਲੇ। ਇੱਧਰ ਖੜੀ। ਲਓ ਜੀ, ਹੁਣ ਆ ਗਈ ਸੀ ਮੈਂ ਨੀਚੇ, ਚਾਦਰਾਂ ਲਾਹ ਲਈ ਸੀ। ਮੈਂ ਚਾਦਰਾਂ ਵਿਛਾਉਣੀਆਂ ਆ ਤੇ ਦੂਸਰੀਆਂ ਧੋ ਦਿੰਨੇ ਆ, ਗਰਮ ਆ ਇਹ ਸਰਦੀਆਂ ਵਾਲੀਆਂ। ਤੇ ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਅੱਜ ਦਾ ਬਲੌਗ ਮੇਰਾ ਕਿਵੇਂ ਲੱਗਿਆ। ਤੇ ਮਿਲਦੇ ਆ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ।